ਤਾਂ ਸਾਡੇ ਨਾਲ ਇਸ ਵੇਲੇ Anil Joshi ਮੌਜੂਦ ਨੇ। ਜੋਸ਼ੀ ਸਾਹਿਬ, ਜੋ ਫੋਟੋ ਸਾਹਮਣੇ ਆ ਰਹੀਆਂ ਨੇ ਕਿ Rahul Gandhi ਨਾਲ ਮੁਲਾਕਾਤ ਹੋਈ ਹੈ, ਤੇ ਕਿੰਨੀ ਸੱਚਾਈ ਹੈ ਤੇ ਕੀ ਨਵਾਂ ਰਸਤਾ ਅਪਣਾ ਰਹੇ ਹੋ?
ਸੱਚਾਈ ਫੋਟੋ 'ਚ ਦਿਸੀ ਪੈਂਦੀ ਹੈ ਜੀ, ਤੇ ਤੁਹਾਡੇ ਸਾਹਮਣੇ ਹੀ ਹੈ ਜੀ। ਮਤਲਬ ਮੈਂ ਕੱਲ ਕਾਂਗਰਸ ਪਾਰਟੀ ਜੁਆਇਨ ਕਰ ਰਿਹਾ।
ਜੀ।
ਹਾਂਜੀ।
ਤੇ ਕੀ ਹਾਲਾਤ ਨੇ, ਕਿਉਂਕਿ ਬੀਤੇ ਕੁਝ ਲੰਬੇ ਸਮੇਂ ਤੋਂ ਚਰਚਾ ਜ਼ਰੂਰ ਚੱਲ ਰਹੀ ਸੀ Anil Joshi join ਕਰਨਗੇ।
ਹਾਂ, ਬਸ ਮੈਂ ਪਾਰਲੀਮੈਂਟ ਤੋਂ ਹੀ ਚੱਲਦੀ ਪਈ ਸੀ ਉਦੋਂ, ਮੈਂ ਪਾਰਲੀਮੈਂਟ ਦੇ ਵਿੱਚ ਵੀ ਚਲੋ, ਤੇ ਉਸ ਤੋਂ ਬਾਅਦ ਮੇਰੇ ਨਾਲ ਲਗਾਤਾਰ ਸੰਪਰਕ ਸੀ ਸਾਰੇ ਲੀਡਰ ਸਾਹਿਬਾਨ ਕਾਂਗਰਸ ਦੇ। ਫਿਰ ਇੱਕ ਦਿਨ ਮੈਨੂੰ ਬਘੇਲ ਸਾਹਿਬ ਦਾ ਫੋਨ ਆਇਆ, ਫਿਰ ਮੈਂ ਉਹਨਾਂ ਨੂੰ ਮਿਲਿਆ। ਫਿਰ ਅਸੀਂ ਕੇਸੀ ਵੇਣੂਗੋਪਾਲ ਜੀ ਜਿਹੜੇ ਜਨਰਲ ਸੈਕਟਰੀ ਨੇ, ਉਹਨਾਂ ਨੂੰ ਉਹਨਾਂ ਨੇ ਮਿਲਾਇਆ, ਉਹਨਾਂ ਨੇ ਫਿਰ ਅੱਗੇ ਸ਼੍ਰੀ Rahul Gandhi ਜੀ ਨੂੰ ਮਿਲਾਇਆ।
ਜੀ।
ਤੇ ਅਸੀਂ ਫਿਰ ਬਹੁਤ ਲੰਬੀ ਚੌੜੀ ਵਧੀਆ ਗੱਲ ਹੋਈ, ਬਹੁਤ ਚੰਗੇ ਮਾਹੌਲ 'ਚ ਗੱਲ ਹੋਈ ਆ, ਬਹੁਤ ਖੁਸ਼ ਸੀਗੇ ਉਹ ਵੀ। ਤੇ ਕਿਉਂਕਿ ਮੇਰੀ ਹਮੇਸ਼ਾ ਤੋਂ ਇੱਛਾ ਰਹੀ ਹੈ, ਇੱਕ ਮੇਰੀ ਸੈਕੂਲਰ ਸੋਚ ਹੈ, ਮੈਂ ਐਜ਼ ਏ ਹਿੰਦੂ ਵੀ ਸਾਡੇ ਜੋ ਸੰਸਕ੍ਰਿਤੀ ਆਂਦੀ ਹੈ, ਸਰਵ ਧਰਮ ਸਮਭਾਵ, ਸਭ ਧਰਮਾਂ ਦੇ ਲੋਕ ਜਿਹੜੇ ਇੱਕ ਬਰਾਬਰ ਹੈ, ਉਹਨਾਂ ਨਾਲ ਸਮਾਨ ਰੂਪ ਦੇ ਵਿੱਚ ਪ੍ਰੇਮ ਪਿਆਰ ਕਰਨਾ ਚਾਹੀਦਾ। ਤੇ ਮੈਂ ਹਮੇਸ਼ਾ ਤੋਂ ਸੋਚਦਾ ਵੀ ਕਾਂਗਰਸ ਸੈਕੂਲਰ ਸੋਚ ਦੇ ਨਾਲ ਪੋਲਿਟਿਕਸ ਕਰਦੀ ਹੈ ਤੇ ਪੰਜਾਬ ਦੇ ਵਿੱਚ ਤੇ ਖਾਸ ਕਰਕੇ ਸਟੇਟ ਹੀ ਜਿਹੜੀ ਹੈ ਉਹ ਸੈਕੂਲਰ ਸੋਚ ਦੇ ਨਾਲ ਚੱਲਣ ਵਾਲੀ ਹੈ। ਇੱਥੇ ਨਾ ਸਿੱਖਇਜ਼ਮ ਤੇ ਸਰਕਾਰ ਬਣਦੀ ਹੈ, ਨਾ ਹਿੰਦੂਇਜ਼ਮ ਤੇ ਬਣਦੀ ਹੈ, ਸੈਕੂਲਰਿਜ਼ਮ ਤੇ ਹੀ ਬਣਦੀ ਹੈ।
ਜੀ, ਬਿਲਕੁਲ। ਪਰ ਨਹੀਂ, ਅਕਾਲੀ ਦਲ ਨਾਲ ਤੁਹਾਡਾ ਰਿਸ਼ਤਾ ਦੁਬਾਰਾ ਜੁੜਿਆ ਸੀ, ਕਿਉਂਕਿ ਜਿਸ ਵੇਲੇ ਤੁਸੀਂ ਲੁਧਿਆਣਾ ਗਏ ਸੀ ਤਾਂ ਉਸ
ਦੁਬਾਰਾ ਮੇਰਾ ਖਿਆਲ ਤੁਹਾਡੇ ਨਾਲ ਮੇਰਾ ਖਿਆਲ ਮੇਰਾ ਹੋਈ ਵੀ ਸੀ ਆਪਣਾ ਇੰਟਰਵਿਊ ਵੀ, ਉਹਦੇ 'ਚ ਵੀ ਮੈਂ ਦੱਸਿਆ ਸੀ, ਮੈਂ ਦੁਬਾਰਾ ਅਕਾਲੀ ਦਲ ਕੋਈ ਜੁਆਇਨ ਨਹੀਂ ਕੀਤਾ। ਮੈਂ ਰਿਜ਼ਾਈਨ ਜਿਹੜਾ ਕੀਤਾ, ਮੇਰੇ ਖਿਆਲ ਤਕਰੀਬਨ ਸਾਲ ਦੇ ਕਰੀਬ ਹੋ ਗਿਆ। ਤੇ ਉਸ ਤੋਂ ਬਾਅਦ ਮੈਂ ਨਾ ਰਿਜ਼ਾਈਨ ਵਾਪਸ ਲਿਆ, ਨਾ ਮੈਂ ਦੁਬਾਰਾ ਅਕਾਲੀ ਦਲ ਜੁਆਇਨ ਕੀਤਾ। ਤੇ ਉਹ ਇੱਕ ਅਖਬਾਰ 'ਚ ਫੋਟੋ ਆਈ ਸੀ ਤੇ ਉਹ ਇਲੈਕਸ਼ਨਾਂ 'ਚ ਲੁਧਿਆਣੇ ਦੀਆਂ 'ਚ। ਫਿਰ ਮੈਂ ਕਿਉਂਕਿ ਕਿਤੇ ਵੀ ਨਹੀਂ ਗਿਆ, ਮੈਂ ਕੋਈ ਬਹੁਤੀ ਕੰਟਰੋਵਰਸੀ ਨਹੀਂ, ਪਰ ਮੈਂ ਉਦੋਂ ਵੀ ਕਲੀਅਰ ਕਰਤਾ ਸੀ ਵੀ ਮੈਂ ਜੁਆਇਨਿੰਗ ਵਾਲੀ ਕੋਈ ਗੱਲ ਨਹੀਂ। ਮੈਂ ਨਾ ਸਰੋਪਾ ਕੋਈ ਦੁਬਾਰਾ ਪਿਆ, ਨਾ ਕੋਈ ਪ੍ਰੈਸ ਕਾਨਫਰੰਸ ਹੋਈ ਤੇ ਨਾ ਹੀ ਮੈਂ ਆਪਣਾ ਰਿਜ਼ਾਈਨ ਵਾਪਸ ਲਿਆ। ਕਿਉਂਕਿ ਮੇਰੇ ਜਿਹੜੇ ਆ ਉਹ ਪੰਥਕ ਮੁੱਦਿਆਂ ਦੇ ਉੱਤੇ ਜਿਹੜਾ ਥੋੜਾ ਜਿਹਾ ਹੈ ਸੀ ਤੇ ਮੈਂ ਹਮੇਸ਼ਾ ਤੋਂ ਤੁਹਾਨੂੰ ਦੱਸਿਆ ਵੀ ਬਾਦਲ ਸਾਹਿਬ ਦੀ ਸੋਚ ਸੀਗੀ ਜਿਹੜੀ, ਉਹਦੇ ਕਰਕੇ ਸ਼੍ਰੋਮਣੀ ਅਕਾਲੀ ਦਲ 'ਚ ਗਿਆ ਸੀ, ਸੈਕੂਲਰ ਸੋਚ ਕਰਕੇ। ਉਹ ਫਿਰ ਪੰਥਕ ਮੁੱਦੇ ਇੰਨੇ ਕੁ ਹਾਵੀ ਹੋ ਗਏ, ਉਸ ਤੋਂ ਬਾਅਦ ਫਿਰ ਮੈਂ ਜਦੋਂ ਰਿਜ਼ਾਈਨ ਦਿੱਤਾ ਸੀ, ਮੈਂ ਦੱਸ ਹੀ ਦਿੱਤਾ ਸੀ ਸਾਰਾ ਕੁਝ।
ਪਰ
ਤੇ ਉਸ ਤੋਂ ਬਾਅਦ ਮੈਂ ਬਿਲਕੁਲ ਮਤਲਬ ਇੰਡੀਪੈਂਡੈਂਟ ਹੀ ਸੀ ਸਾਲ ਤੋਂ ਤਕਰੀਬਨ ਹੈਗਾ।
ਜੀ, ਤਾਂ ਜੋਸ਼ੀ ਸਾਹਿਬ, ਜਿਹੜਾ ਅਗਰ ਗੱਲ ਕਰੀਏ ਤੇ ਇੱਥੇ ਕਾਂਗਰਸ ਦੇ ਜਿਹੜੇ ਸਭ ਤੋਂ ਵੱਡੇ ਰਾਜਨੀਤਿਕ ਵਿਰੋਧੀ ਹੈ, ਉਹ ਅਕਾਲੀ ਦਲ ਵੀ ਹੈ, ਤੇ ਉਸ ਤਰੀਕੇ ਨਾਲ ਕਿਵੇਂ ਦੇਖਦੇ ਹੋ? ਕਿਉਂਕਿ ਤੁਸੀਂ ਕਿਹਾ ਕਿ ਮੈਂ ਸੁਖਬੀਰ ਬਾਦਲ
ਨਹੀਂ, ਮੈਂ ਤਾਂ ਤੁਹਾਨੂੰ ਦੱਸਿਆ ਵਾ ਵੀ ਮੈਂ ਉਦੋਂ ਉਸ ਪਾਰਟੀ 'ਚ ਵੀ ਜਦੋਂ ਰਿਹਾ ਨਾ, ਤੇ ਮੈਂ ਉੱਥੇ ਗੱਲ ਇਹੀ ਕਰਦਾ ਰਿਹਾ। ਇਸੇ ਕਰਕੇ ਸੁਖਬੀਰ ਜੀ ਨੂੰ ਅਸੀਂ ਸਾਲਾਸਰ ਲੈ ਕੇ ਗਏ, ਚਿੰਤਪੁਰਨੀ ਲੈ ਕੇ ਗਏ, ਕਿੰਨਾ ਕੋਈ ਹਨਾ, ਤੇ ਵੀ ਉਹੋ ਜਿਹੇ ਫੇਸ ਬਣੇ। ਪਰ ਬਾਈ ਚਾਂਸ ਜਿਸ ਸੋਚ ਦੇ ਉੱਤੇ ਪਾਰਟੀ ਬਣੀ ਹੁੰਦੀ ਆ, ਪੰਥਕ ਸੋਚ ਤੇ ਪਾਰਟੀ ਬਣੀ ਹੈ, ਕਿਤੇ ਨਾ ਕਿਤੇ ਮਤਲਬ ਜਿਹੜੇ ਕੁਝ ਲੀਡਰ ਜਿਹੜੇ ਆ ਉਸ ਹਿਸਾਬ ਨਾਲ ਨਹੀਂ ਵਿਚਾਰ ਮੇਲ ਖਾਂਦੇ ਮੇਰੇ, ਕਈ ਵਾਰੀ ਕੰਟਰੋਵਰਸੀ ਹੋ ਜਾਂਦੀ ਸੀ ਉਹਦੇ 'ਚ ਆਪਣਾ ਕੋਰ ਕਮੇਟੀ ਵਗੈਰਾ ਦੇ ਵਿੱਚ ਵੀ। ਤਾਂ ਮੈਂ ਨਹੀਂ ਚਾਹੁੰਦਾ ਜਿੱਥੇ ਕੰਫਰਟੇਬਲੀ ਬੰਦਾ ਕੰਮ ਨਾ ਕਰ ਪਾਵੇ, ਉੱਥੇ ਕੋਈ ਫਾਇਦਾ ਨਹੀਂ ਹੈ।
ਕਾਂਗਰਸ 'ਚ ਕੰਫਰਟ ਮਿਲੇਗਾ ਜੀ? ਕਿਉਂਕਿ ਕਾਂਗਰਸ 'ਚ ਵੀ ਕਾਟੋ ਕਲੇਸ਼ ਬਹੁਤ ਜ਼ਿਆਦਾ ਹੈ।
ਕੰਫਰਟ ਦੇ ਨਹੀਂ ਹੈ, ਕਾਂਟੋ ਕਲੇਸ਼ ਹੋਰ ਚੀਜ਼ ਹੈ। ਜੋ ਮੇਰੀ ਸੋਚ ਹੈ, ਜਿਹੜੀ ਮੈਂ ਗੱਲ ਕੀਤੀ ਹੈ ਕਿ ਸੈਕੂਲਰਿਜ਼ਮ ਦੀ ਸੋਚ ਦੇ ਉੱਤੇ ਮੈਂ ਹਮੇਸ਼ਾ ਪਹਿਰਾ ਦਿੱਤਾ ਤੇ ਉਹਦੇ ਕਰਕੇ ਮੈਂ ਸਮਝਦਾ ਵਾਂ ਕਿ ਕਾਂਗਰਸ ਇਹ ਬਿਹਤਰ ਆਪਸ਼ਨ ਸੀ ਮੇਰੇ ਵਾਸਤੇ। ਚਲੋ ਜਿਹੜਾ ਪ੍ਰਮਾਤਮਾ ਨੇ, ਕੁਦਰਤ ਨੇ ਜਿਹੜਾ ਜਿੱਧਰ ਨੂੰ ਮੋੜ ਕੱਟਣਾ ਹੁੰਦਾ ਉਹਨਾਂ ਮੋੜਿਆ। ਮੈਂ ਪਾਰਟੀ ਛੱਡੀ ਨਹੀਂ ਸੀ ਬੀਜੇਪੀ, ਬੀਜੇਪੀ ਨੇ ਮੈਨੂੰ ਕੱਢਤਾ ਸੀ। ਉਸ ਤੋਂ ਬਾਅਦ ਉਹਨਾਂ ਨੇ ਕਦੀ ਮੇਰੇ ਨਾਲ ਚੱਜ ਨਾਲ ਸੰਪਰਕ ਕੀਤਾ ਨਹੀਂ, ਨਾ ਹੀ ਕਦੀ ਆਵਾਜ਼ ਮਾਰੀ, ਨਾ ਹੀ ਉਹਨਾਂ ਦੀ ਇੱਛਾ ਹੋਈ ਵੀ ਦੁਬਾਰਾ ਮੈਨੂੰ ਲੈਣ ਦੀ। ਤੇ ਇਸ ਕਰਕੇ ਮੈਂ ਤੇ ਕੰਮ ਕਰਨ ਵਾਲਾ ਬੰਦਾ ਤੇ ਮੈਂ ਆਪਣਾ ਜੀਵਨ ਲੱਗਦਾ ਸੀ ਮੈਨੂੰ ਵਿਅਰਥ ਜਾ ਰਿਹਾ, ਤੇ ਇਹਨੂੰ ਮੈਂ ਜਿਸ ਤਰ੍ਹਾਂ ਪਹਿਲਾਂ 10 ਸਾਲ ਰਾਤ ਦਿਨ ਸੜਕਾਂ ਤੇ ਲੋਕਾਂ ਦੇ ਵਿੱਚ ਰਹਿ ਕੇ, ਲੋਕਾਂ ਦੇ ਦੁੱਖ ਸੁੱਖ 'ਚ ਰਹਿ ਕੇ ਉਹਨਾਂ ਦੇ ਨਾਲ ਮੈਂ ਨਿਭਣ ਦੀ ਕੋਸ਼ਿਸ਼ ਕੀਤੀ ਹੈ, ਤੇ ਮੈਨੂੰ ਲੱਗਦਾ ਮੇਰੀ ਇਹ ਜਿਹੜਾ ਸਰੀਰ ਹੈ ਨਾ, ਇਹ ਵਿਅਰਥ ਜਾ ਰਿਹਾ ਤੇ ਇਹਨੂੰ ਕਿਸੇ ਕੰਮ 'ਚ, ਗੁਰੂ ਨਗਰੀ ਦੀ ਸੇਵਾ 'ਚ ਲਾਇਆ ਜਾਵੇ। ਤੇ ਜਿਸ ਤਰ੍ਹਾਂ ਮੈਂ ਅੱਗੇ ਕੰਮ ਕੀਤਾ, ਜੇ ਮੌਕਾ ਮਿਲਦਾ ਤੇ ਫਿਰ ਅੱਗੇ ਨਾਲੋਂ ਵੀ ਵੱਧ ਐਨਰਜੀ ਦੇ ਨਾਲ ਅਖੀਰਲੇ ਸਾਹ ਤੱਕ ਇਮਾਨਦਾਰੀ ਤੇ ਸੱਚਾਈ ਦੇ ਨਾਲ ਇਸ ਗੁਰੂ ਨਗਰੀ ਦੀ ਸੇਵਾ ਕਰਨੀ ਹੈ।
ਪਰ ਕਾਂਗਰਸ 'ਚ ਤੁਹਾਡਾ ਸਵਾਗਤ ਹੋਇਆ, Rahul Gandhi ਨਾਲ ਕੀ ਗੱਲਾਂ ਬਾਤਾਂ ਹੋਈਆਂ? ਕਿਉਂਕਿ Rahul Gandhi ਇੱਕ ਪਾਰਟੀ
ਵਧੀਆ, ਬਹੁਤ ਪੋਜ਼ਿਟਿਵ ਸੋਚ ਨਾਲ ਉਹਨਾਂ ਨੇ ਮਤਲਬ ਗੱਲ ਕੀਤੀ। ਇੱਥੋਂ ਤੱਕ ਕਿ ਉਹ ਆਪਣੇ ਘਰ ਤੋਂ ਬਾਹਰ ਆ ਕੇ, ਜਦੋਂ ਅਸੀਂ ਜਾ ਰਹੇ ਸੀ ਤੇ ਬਾਹਰ ਆ ਕੇ ਮਿਲੇ, ਉੱਥੋਂ ਅੰਦਰ ਨਾਲ ਲੈ ਕੇ ਗਏ। ਬੜੀ ਗ੍ਰੇਸ ਹੁੰਦੀ ਵੱਡੇ ਲੀਡਰ ਵਾਸਤੇ। ਮੈਂ ਸਮਝਦਾ ਵੀ ਮੈਂ ਤੇ ਹੈਰਾਨ ਹੋ ਗਿਆ ਵੇਖ ਕੇ ਵੀ ਅਸੀਂ ਤੇ ਥੋੜਾ 2-4 ਮਿੰਟ ਤੇ ਉਹ ਥੋੜਾ ਅੱਗੇ ਨੂੰ ਆ ਗਏ ਸਗੋਂ ਸਾਡੇ ਵੱਲ, ਜਿਸ ਤਰ੍ਹਾਂ ਬੰਦਾ ਅਗਵਾਈ ਕਰਕੇ ਲੈਣ ਆਉਂਦਾ। ਤੇ ਇਹ ਬਹੁਤ ਵੱਡੀ ਮਤਲਬ ਇਹ ਸੋਚ ਤੇ ਬਹੁਤ ਵੱਡਾ ਮਤਲਬ ਵੱਡੇ ਲੀਡਰਾਂ ਵਾਸਤੇ ਜਿਗਰਾ ਚਾਹੀਦਾ ਵਾ ਵੀ ਕਿਸੇ ਨਵੇਂ ਬੰਦੇ ਨੂੰ ਜਾਂ ਵਰਕਰ ਨੂੰ ਜੇ ਉਹਦਾ ਮਨ ਜਿੱਤਣ ਵਾਸਤੇ। ਤੇ ਉਹ ਫਿਰ ਬੈਠ ਕੇ ਅਸੀਂ ਕਾਫੀ ਵਧੀਆ ਗੱਲਾਂ ਕੀਤੀਆਂ, ਬਹੁਤ ਕੰਫਰਟੇਬਲੀ। ਉਹਨਾਂ ਬਹੁਤ ਦਿਲੋਂ ਕਿੰਨੀ ਵਾਰੀ welcome ਕਿਹਾ ਪਾਰਟੀ 'ਚ ਉਹਨਾਂ ਨੇ ਮੈਨੂੰ। ਤੇ ਕੇਸੀ ਵੇਣੂਗੋਪਾਲ ਜੀ ਜਿਹੜੇ ਮੈਂ ਸਮਝਦਾ ਵਾਂ ਵੀ ਆਲ ਇਨ ਆਲ ਹੀ ਆ ਉਹਦੇ ਜਨਰਲ ਸੈਕਟਰੀ ਆਪਣਾ ਕਾਂਗਰਸ ਪਾਰਟੀ ਦੇ, ਉਹਨਾਂ ਨੇ ਬਹੁਤ ਖੁਸ਼ੀ ਦੇ ਨਾਲ, ਤੁਸੀਂ ਵੇਖੀਆਂ ਹੋਣੀਆਂ ਫੋਟੋਆਂ, ਦੇਣਾ ਤੁਹਾਨੂੰ ਮੈਂ, ਤੇ ਬਹੁਤ ਖੁਸ਼ੀ ਦੇ ਨਾਲ ਉਹਨਾਂ ਨੇ welcome ਕੀਤਾ ਪਾਰਟੀ ਦੇ ਵਿੱਚ।
ਜੀ, ਬਿਲਕੁਲ, ਬਿਲਕੁਲ।
ਤੇ ਫਿਰ ਮੇਰੀ ਇੱਛਾ ਇਹ ਸੀ ਵੀ ਮੈਂ ਪੰਜਾਬ ਦੇ ਵਿੱਚ ਸਾਰੇ, ਕਿਉਂਕਿ ਮੇਰੇ ਸਾਰਿਆਂ ਦੇ ਨਾਲ ਬਹੁਤ ਪ੍ਰੇਮ ਪਿਆਰ ਰਿਹਾ।
ਟਿਕਟ ਦੀ ਵੀ ਗੱਲ ਹੋਈ ਹੈ ਕਿ ਕਿਸ ਨਾਰਥ ਹਲਕੇ ਤੋਂ ਟਿਕਟ ਲੜਨੀ ਹੈ, ਤਰਨ ਤਾਰਨ ਤੋਂ ਟਿਕਟ ਲੜਨੀ ਹੈ?
ਪਤਾ ਤਰਨ ਤਾਰਨ ਮੇਰਾ ਕੋਈ ਮੁੱਦਾ ਨਹੀਂ ਜੀ। ਮੈਂ ਪੋਲਿਟਿਕਸ ਜਿਹੜੀ ਕੀਤੀ ਹੈ ਇੱਥੇ ਅੰਮ੍ਰਿਤਸਰ ਸ਼ਹਿਰ ਦੀ ਸ਼ੁਰੂ ਕੀਤੀ, ਇੱਥੇ ਹੀ ਖਤਮ ਕਰੂੰਗਾ। ਅਖੀਰਲੇ ਸਾਹ ਤੱਕ ਇੱਥੇ ਹੀ ਮੈਂ ਪੋਲਿਟਿਕਸ
ਨਹੀਂ, ਟਿਕਟ ਦੀ ਵੀ ਗੱਲ ਹੋਈ ਹੈ ਕਿ ਤੁਹਾਨੂੰ ਟਿਕਟ ਮਿਲੇਗੀ ਜੀ ਨਾਰਥ ਹਲਕੇ ਤੋਂ?
<laughs> ਇਹ ਗੱਲਾਂ ਜਿਹੜੀਆਂ ਨਾ, ਇਹਦਾ ਕੋਈ ਮਾਇਨਾ ਨਹੀਂ ਹੁੰਦਾ। ਆਪਣੇ ਬੰਦੇ ਨੂੰ ਆਪਣੇ ਆਪ ਤੇ ਕੌਨਫੀਡੈਂਸ ਹੋਣਾ ਚਾਹੀਦਾ, ਆਪਣੇ ਕੰਮ ਤੇ ਕੌਨਫੀਡੈਂਸ ਹੋਣਾ ਚਾਹੀਦਾ। ਨੈਸ਼ਨਲ ਪਾਰਟੀਆਂ ਨਾ ਹਲਕਾ ਇੰਚਾਰਜ ਅਨਾਉਂਸ ਕਰਦੀਆਂ ਹੁੰਦੀਆਂ, ਨਾ ਟਿਕਟਾਂ ਪਹਿਲਾਂ ਅਨਾਉਂਸ ਕਰਦੀਆਂ। ਮੈਂ ਬੀਜੇਪੀ 'ਚ ਰਿਹਾ, ਮੈਨੂੰ ਪਤਾ ਹੈ ਸਿਸਟਮ ਦਾ।
ਇਸ ਕਰਕੇ ਬੰਦੇ ਨੂੰ ਆਪਣੇ ਆਪ ਤੇ ਕੌਨਫੀਡੈਂਸ, ਆਪਣੇ ਕੰਮ ਤੇ ਕੌਨਫੀਡੈਂਸ ਹੋਣਾ ਚਾਹੀਦਾ। ਬਾਕੀ ਚੀਜ਼ਾਂ ਕੁਛ ਅੰਡਰਸਟੂਡ ਹੁੰਦੀਆਂ। ਜਦੋਂ ਗੱਲ ਹੁੰਦੀ ਆ, ਉੱਥੇ ਕੀਤੀ ਆ ਸਾਰੀ ਗੱਲ, ਮੈਨੂੰ ਬਹੁਤ ਮਤਲਬ ਤਸੱਲੀ ਹੈ ਮੇਰੇ ਮਨ ਨੂੰ, ਜੋ ਮੈਂ ਇੱਛਾ ਰੱਖਦਾ ਸੀ।
ਤੇ ਆਖਰੀ ਸਵਾਲ ਹੈ ਕਿ ਅੱਛਾ, ਆਖਰੀ ਸਵਾਲ ਹੈ, ਆਮ ਆਦਮੀ ਪਾਰਟੀ ਨੂੰ ਕਿੱਡਾ ਵੱਡਾ ਚੈਲੰਜ ਸਮਝਦੇ ਹੋ?
ਸਾਰੀਆਂ ਕੀਤੀਆਂ।
ਕਿਉਂਕਿ ਸੂਬੇ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਬਹੁਤ ਵਧੀਆ
ਨਹੀਂ, ਉਹ ਤੁਹਾਡੇ ਸਾਹਮਣੇ ਆ, ਕੋਈ ਡਿਲੀਵਰੀ ਨਹੀਂ ਦੇ ਪਾਇਆ। ਜੇ ਇੰਨੀ ਵੱਡੀ ਆਫਤ ਆਈ ਆ, ਉਹਦੇ 'ਚ ਵੀ ਬਸ ਐਵੇਂ ਫੋਟੋਆਂ ਲਵਾਉਣੀਆਂ ਜਾਂ ਮਤਲਬ ਫਿਰ ਡਰਾਮਾ ਹੀ ਕਰਨਾ, ਬਹੁਤ ਜ਼ਿਆਦਾ। ਕਿਉਂਕਿ ਮੈਂ ਆਪ ਗਿਆ ਪਿੰਡਾਂ 'ਚ, ਮੈਂ ਪਰਸੋਂ ਚੌਥ ਵੀ ਗਿਆ ਸੀ, ਕਿਤੇ ਗਿਆ ਹੀ ਨਹੀਂ ਕੋਈ ਕਈਆਂ ਜਗ੍ਹਾ ਤੇ। ਜੀ। ਉਹ ਵਿਚਾਰਿਆਂ ਦੇ ਛੱਤਾਂ ਢੱਠੀਆਂ, ਟੈਂਟ ਜੇ ਲਾ ਕੇ ਬਾਹਰ ਬੈਠੇ ਨਾ, ਮੱਛਰ, ਬੁਰਾ ਹਾਲ, ਬੋ, ਚਿੱਕੜ, ਤੇ ਮਤਲਬ ਡਿਲੀਵਰ ਹੀ ਨਹੀਂ ਕਰ ਪਾਏ ਇਹਨਾਂ ਨੇ। ਮਤਲਬ 5 ਸਾਲ ਤੋਂ ਲੋਕਾਂ ਨੂੰ ਕਿਹਾ ਸੀ ਪੈਸੇ 1000 ਰੁਪਏ ਦੇਵਾਂਗੇ, ਕੋਈ ਨਹੀਂ, ਹੁਣ ਇਹ ਕੁਛ ਵੀ ਕਰ ਦੇਣ। ਜਦੋਂ ਇਹ ਆਫਤ ਦੇ ਵਿੱਚ, ਮੁਸ਼ਕਲ ਦੇ ਵਿੱਚ ਜਦੋਂ ਬੰਦਾ ਨਹੀਂ ਨਾ ਡਿਲੀਵਰ ਕਰ ਪਾਉਂਦਾ। ਪੰਜਾਬ ਨੇ ਪੰਜਾਬ ਦੀ ਬਾਂਹ ਫੜੀ ਹੈ, ਸਰਕਾਰ ਕੋਲੋਂ ਬਾਂਹ ਨਹੀਂ ਫੜੀ ਗਈ ਲੋਕਾਂ ਦੀ ਜਿਹੜੇ ਮੁਸ਼ਕਲ।
ਜਿਹੜੀ ਕਾਂਗਰਸ ਦੀ ਗੱਲ ਹੈ, ਤੇ ਹੁਣ ਕਾਂਗਰਸ ਕਦੋਂ ਤੁਸੀਂ ਜੁਆਇਨ ਕਰ ਰਹੇ ਹੋ ਜੀ?
ਮੈਂ ਕੱਲ੍ਹ ਹੀ ਜੀ, ਕੱਲ੍ਹ 11 ਵਜੇ ਉੱਥੇ ਚੰਡੀਗੜ੍ਹ।
ਕੱਲ੍ਹ ਚੰਡੀਗੜ੍ਹ 11 ਵਜੇ ਜੁਆਇਨ ਕਰ ਰਹੇ ਹੋ?
ਹਾਂਜੀ।
ਠੀਕ ਹੈ ਜੀ, ਸ਼ੁਕਰੀਆ ਜੀ Anil Joshi ਜੀ, ਤਾਂ ਤੁਹਾਡੇ ਨਾਲ ਗੱਲਬਾਤ ਕਰਨ ਵਾਸਤੇ।
Thank you, ਧੰਨਵਾਦ।